ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਉਦਯੋਗਪਤੀਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੌਰਾਨ ਕਿ ਸਰਕਾਰ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਦਰਅਸਲ ਇੱਥੇ ਲੁਧਿਆਣਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਉਦਯੋਗਪਤੀਆਂ ਨੇ ਪ੍ਰੈਸ ਵਾਰਤਾ ਕੀਤੀ ਹੈ ਤੇ ਸਰਕਾਰ ਤੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਬੁੱਢੇ ਨਾਲੇ ਦੀ ਆੜ ਦੇ ਵਿੱਚ ਵਿਧਾਇਕ ਗੁਰਪ੍ਰੀਤ ਗੋਗੀ ਦੇ ਵੱਲੋਂ ਲੁਧਿਆਣਾ ਦੀ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨ ਵਿਧਾਇਕ ਗੁਰਪ੍ਰੀਤ ਗੋਗੀ ਦੇ ਵੱਲੋਂ ਟਰੀਟਮੈਂਟ ਪਲਾਂਟ ਦੇ ਉੱਪਰ ਰੇਡ ਕਰਕੇ ਅਧਿਕਾਰੀਆਂ ਦੀ ਕਲਾਸ ਲਗਾਈ ਗਈ ਤੇ ਇਹ ਵੀ ਕਿਹਾ ਗਿਆ ਸੀ ਕਿ ਉਹ ਇੰਡਸਟਰੀ ਦੇ ਨਾਲ ਮਿਲੀ ਭੁਗਤ ਕਰਕੇ ਟਰੀਟਮੈਂਟ ਪਲਾਂਟ ਦੇ ਵਿੱਚ ਗੜਬੜੀ ਕਰ ਰਹੇ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਦਯੋਗਪਤੀਆਂ ਦਾ ਕਹਿਣਾ ਹੈ ਕਿ ਬੁੱਢਾ ਨਾਲਾ ਲੁਧਿਆਣਾ ਦੇ ਲਈ ਗੰਭੀਰ ਸਮੱਸਿਆ, ਪਰ ਸਰਕਾਰ ਇਸ ਨੂੰ ਸਾਫ਼ ਕਰਨ 'ਚ ਰੁਚੀ ਨਹੀਂ ਲੈ ਰਹੀ। ਇਸ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੁੰਦੇ ਨਜ਼ਰ ਆ ਰਹੇ ਨੇ ਤੇ ਇਸੇ ਦੀ ਆੜ ਦੇ ਵਿੱਚ ਲੁਧਿਆਣਾ ਦੀ ਇੰਡਸਟਰੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੇ ਵੱਲੋਂ ਲੁਧਿਆਣਾ ਦੀ ਇੰਡਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਤੇ ਇੱਥੇ ਸਰਕਾਰ ਦਾ ਫਰਜ਼ ਹੈ ਕਿ ਉਹ ਇੰਡਸਟਰੀ ਨੂੰ ਅੱਗੇ ਵਧਾਉਣ, ਪਰ ਹੁਣ ਇੰਡਸਟਰੀ ਨੂੰ ਨੀਵਾਂ ਵਿਖਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰ੍ਹਾਂ ਦੇ ਨਾਲ ਇੰਡਸਟਰੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ ਤਾਂ ਉਹ ਸੂਬੇ ਨੂੰ ਛੱਡ ਕੇ ਜਾਣ ਦੇ ਵਿੱਚ ਮਜਬੂਰ ਹੋ ਜਾਣਗੇ। ਇਸ ਦੌਰਾਨ ਉਹਨਾਂ ਹੋਰ ਵੀ ਕਈ ਗੰਭੀਰ ਇਲਜ਼ਾਮ ਲਗਾਏ ਨੇ। ਉਧਰ ਦੂਜੇ ਪਾਸੇ ਐਮਐਲਏ ਗੁਰਪ੍ਰੀਤ ਗੋਗੀ ਪੱਖੋਂ ਵੀ ਕਿਹਾ ਜਾ ਰਿਹਾ ਹੈ ਕਿ ਉਹ ਕਾਰੋਬਾਰੀਆਂ ਨੂੰ ਜਵਾਬ ਦੇਣ ਦੇ ਲਈ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖ ਸਕਦੇ ਨੇ। ਹੁਣ ਦੇਖਣਾ ਹੀ ਹੋਏਗਾ ਕਿ ਐਮਐਲਏ ਤੇ ਕਾਰੋਬਾਰੀ ਆਹਮੋ ਸਾਹਮਣੇ ਹੋਣ ਤੋਂ ਬਾਅਦ ਕੀ ਬੁੱਢੇ ਨਾਲੇ ਦਾ ਕੋਈ ਹੱਲ ਨਿਕਲਦਾ ਹੈ ਜਾਂ ਨਹੀਂ।
ਸਾਰੀਆਂ ਐਸੋਸੀਏਸ਼ਨਾਂ ਨੇ ਇਕੱਠੇ ਹੋ ਕੇ ਮੀਟਿੰਗ ਬੁਲਾਈ ਹੈ। ਉਹਦੇ ਵਿੱਚ ਜਿਹੜਾ ਮੇਨ ਸਾਡਾ ਏਜੰਡਾ ਹੈ ਵੀ ਬੁੱਢਾ ਨਾਲਾ ਬੜੀ ਦੇਰ ਤੋਂ, ਪਿਛਲੇ ਵੀਹ ਬਾਈ ਸਾਲ ਤੋਂ ਅਸੀਂ ਦੇਖ ਰਹੇ ਹਾਂ, ਉਹਦੇ 'ਚ ਕੋਈ ਸੁਧਾਰ ਨਹੀਂ ਹੋ ਰਿਹਾ। ਪਿਛਲੀ ਹਜ਼ਾਰਾਂ ਕਰੋੜ ਉੱਤੇ ਖਰਚੇ ਜਾ ਚੁੱਕੇ ਆ ਔਰ ਜੇ ਮਾੜਾ ਜਿਹਾ ਵੀ ਕੋਈ ਬੁੱਢੇ ਨਾਲੇ ਦੀ ਕੋਈ ਗੱਲ ਹੁੰਦੀ ਹੈ ਤਾਂ ਉਹ ਇੰਡਸਟਰੀ ਨੂੰ ਦੋਸ਼ੀ ਠਹਿਰਾਇਆ ਜਾਂਦਾ, ਜਦ ਕਿ ਇੰਡਸਟਰੀ ਆਪਣਾ ਕੰਮ ਪੂਰਾ ਕਰ ਲਈ ਹੈ। ਜਿਹੜੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਉਹਨਾਂ ਨੇ ਸਰਕਾਰ ਨੇ ਗਾਈਡ ਕੀਤਾ ਸੀ ਅੱਜ ਤੋਂ ਸਾਨੂੰ ਪੰਦਰਾਂ ਵੀਹ ਸਾਲ ਪਹਿਲਾਂ ਵੀ ਤੁਸੀਂ ਜ਼ੀਰੋ ਡਿਸਚਾਰਜ ਕਰੋ, ਪਾਣੀ ਉੱਥੇ ਚੁਕਾਓ। ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਉਹ ਜੋ ਮੈਕੈਨਿਜ਼ਮ ਸੀ, ਆਲਦੋ ਸਾਨੂੰ ਪਾਣੀ ਦਾ ਟਰੀਟਮੈਂਟ ਕਾਸਟ ਬਹੁਤ ਜ਼ਿਆਦਾ ਪੈਂਦਾ, ਸੋ ਅਸੀਂ ਉਹ ਉਹਨੂੰ ਫਾਲੋ ਕਰ ਰਹੇ ਹਾਂ। ਸੋ ਅੱਜ ਕੋਈ ਆ ਕੇ ਕਹਿ ਦੇਣਾ ਵੀ ਇਹ ਪਲਾਂਟ ਠੀਕ ਨਹੀਂ, ਜਾਂ ਤਾਂ ਉਹਨੂੰ ਕਿਸੇ ਲੌਜਿਕ ਦੇ ਹਿਸਾਬ ਨਾਲ ਜਾਂ ਕਿਸੇ ਤੱਤਾਂ ਦੇ ਆਧਾਰ ਤੇ ਕਿਹਾ ਜਾਏ ਵੀ ਇਸ ਪਲਾਂਟ 'ਚ ਕਮੀ ਹੈ ਜਾਂ ਕੋਈ ਨਵੀਂ ਟੈਕਨੋਲੋਜੀ ਲਿਆਂਦੀ ਜਾਵੇ। ਸੋ ਇਹ ਕੋਈ ਸਹੀ ਤਰੀਕਾ ਨਹੀਂ ਵੀ ਪਲਾਂਟ ਨੂੰ ਜਾ ਕੇ ਗਲਤ ਕਹਿਣਾ ਔਰ ਉੱਥੇ ਜਾ ਕੇ ਕਹਿਣਾ ਵੀ ਵਿਜੀਲੈਂਸ ਆਏਗੀ, ਕਿਉਂਕਿ ਉਹ ਕੋਈ ਸਰਕਾਰੀ ਖਰਚੇ ਤੇ ਨਹੀਂ, ਉਹ ਤਾਂ ਇੰਡਸਟਰੀ ਉਹਨੂੰ ਚਲਾਉਂਦੀ ਹੈ, ਇੰਡਸਟਰੀ ਦੀ ਸੁਸਾਇਟੀ ਹੈ, ਉਸ ਪਲਾਂਟ ਨੂੰ ਆਪਰੇਟਰ ਚਲਾਉਂਦਾ। ਸੋ ਮੇਰੀ ਇਹ ਬੇਨਤੀ ਹੈ ਵੀ ਸਰਕਾਰ ਨੂੰ ਜੇ ਬੁੱਢੇ ਨਾਲੇ 'ਚ ਸੁਧਾਰ ਕਰਨਾ ਹੈ ਤਾਂ ਇੱਕ ਲੌਂਗ ਟਰਮ ਪਲਾਨ ਬਣਾਇਆ ਜਾਵੇ, ਇੱਕ ਸ਼ਾਰਟ ਟਰਮ ਪਲਾਨ ਬਣਾਇਆ ਜਾਵੇ। ਕੋਈ ਬੁੱਢਾ ਨਾਲਾ ਸੁਧਾਰ ਕਰਨਾ ਕੋਈ ਵੱਡੀ ਗੱਲ ਨਹੀਂ, ਇਹਦਾ ਸੁਧਾਰ ਹੋ ਸਕਦਾ, ਪਰ ਸਾਰੇ ਜਿਹੜੇ ਸਟੇਕ ਹੋਲਡਰ ਹੈ, ਚਾਹੇ ਉਹ ਇੰਡਸਟਰੀ ਵਾਲੇ ਹੈ, ਚਾਹੇ ਉਹ ਸ਼ਹਿਰ ਦੇ ਬਸ਼ਿੰਦੇ ਹੈ, ਉਹਦੇ 'ਚ ਸਰਕਾਰੀ ਅਫਸਰ ਹੈ, ਉਹ 'ਚ ਪੋਲੀਟੀਸ਼ੀਅਨ, ਸਾਰਿਆਂ ਨੂੰ ਲੱਗ ਕੇ ਇੱਕ ਡਾਇਰੈਕਸ਼ਨ 'ਚ ਕੰਮ ਕਰਨਾ ਪਏਗਾ ਔਰ ਬੁੱਢੇ ਨਾਲੇ ਨੂੰ ਦਾ ਸੁਧਾਰ ਜਿਹੜਾ ਕਰਨਾ ਕੋਈ ਵੱਡੀ ਗੱਲ ਨਹੀਂ। ਸੋ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਕੋਈ ਵੀ ਬਿਆਨ ਸੋਚ ਸਮਝ ਕੇ ਦਿੱਤਾ ਜਾਵੇ।
ਦੋ ਦੋ ਇੰਡਸਟਰੀਆਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ।
ਪੰਜਾਬ ਨੂੰ ਦੇਖੋ, ਮੇਰੀ ਡਾਈਂਗ ਇੰਡਸਟਰੀ ਨਾਲ ਵੀ ਗੱਲ ਹੋਈ ਹੈ, ਉਹ ਸਾਡੇ ਨਾਲ ਹੈ। ਕੋਈ ਇੱਕ ਦੋ ਬੰਦੇ, ਉਹ ਕਹਿੰਦੇ ਜੀ ਇੱਕ ਦੋ ਬੰਦੇ ਬਲੈਕ ਸ਼ੀਪਸ ਹੈ ਜਿਹੜੇ ਗਲਤ ਬਿਆਨ ਦਿੰਦੇ ਆ, ਬਾਕੀ ਇੰਡਸਟਰੀ ਕੋਈ ਬਿਆਨ ਸਾਡੇ ਖਿਲਾਫ ਨਹੀਂ ਦਿੰਦੀ। ਸੋ ਮੇਰੀ ਬੇਨਤੀ ਹੈ ਵੀ ਇੰਡਸਟਰੀ ਇਕੱਠੀ ਹੈ ਔਰ ਜੇ ਬੁੱਢੇ ਨਾਲੇ ਦਾ ਸੁਧਾਰ ਕਰਨਾ ਹੈ, ਸਰਕਾਰ ਨੂੰ ਇੱਕ ਸਿਸਟਮੈਟਿਕ ਤਰੀਕੇ ਨਾਲ ਕਰਨਾ ਚਾਹੀਦਾ।
ਜੇ ਨਹੀਂ ਹਾਲਤ ਕੋਈ ਠੀਕ ਹੁੰਦੀ, ਨਹੀਂ ਮੰਨਦੇ, ਫਿਰ ਤੁਹਾਡਾ ਕੀ ਸਟੈਪ ਹੋਊਗਾ?
ਫਿਰ ਅਸੀਂ ਦੁਬਾਰਾ ਮੀਟਿੰਗ ਬੁਲਾ ਕੇ ਆਪਣਾ ਜਿਹੜਾ ਪਲਾਨ ਹੈ ਔਰ ਸਾਡੀ ਐਗਜ਼ੈਕਟਿਵ ਦੀ ਵੱਡੀ ਮੀਟਿੰਗ ਬੁਲਾ ਕੇ ਅਸੀਂ ਆਪਣਾ ਪਲਾਨ ਦੱਸਾਂਗੇ, ਪਰ ਅਸੀਂ ਇੰਡਸਟਰੀ ਨੂੰ ਪਰੇਸ਼ਾਨ ਨਹੀਂ ਹੋਣ ਦੇਵਾਂਗੇ, ਕਿਉਂਕਿ ਐਨ ਜੀ ਟੀ ਜਿਹੜੀ ਸਹੀ ਕੰਮ ਕਰਨ ਵਾਲੀ ਇੰਡਸਟਰੀ ਹੈ, ਉਹਦੇ ਨਾਲ ਖੜੀ ਹੈ। ਇਸ ਤੋਂ ਇਲਾਵਾ ਕੋਰਟਾਂ ਇੰਡਸਟਰੀ ਦੇ ਨਾਲ ਖੜੀ ਹੈ ਔਰ ਇੰਡਸਟਰੀ ਕੋਲ ਜਿਹੜੀ ਸਭ ਤੋਂ ਵੱਡੀ ਵਰਕ ਫੋਰਸ ਹੈ, ਉਹ ਇੰਡਸਟਰੀ ਕੋਲ ਹੈ। ਸੋ ਅਸੀਂ ਆਪਣੀ ਵੱਡੀ ਲੈਵਲ ਦੀ ਮੀਟਿੰਗ ਬੁਲਾ ਕੇ ਆਪਣਾ ਅਗਲਾ ਪਲਾਨ ਸ਼ੇਅਰ ਕਰਾਂਗੇ।
ਕਈ ਇੰਡਸਟਰੀਜ਼ ਜਿਹੜੇ ਕਹਿ ਰਹੇ ਨੇ, ਕਹਿੰਦੇ ਵੀ ਅਸੀਂ ਇੱਥੋਂ ਦੀ ਟ੍ਰਾਂਸਫਰ ਹੋਏ ਹਾਂ।
ਦੇਖੋ, ਸਾਰੇ ਰਾਜਾਂ ਤੋਂ ਰੋਜ਼ ਫੋਨ ਆਉਂਦਾ, ਸਾਡੀ ਮੀਟਿੰਗ ਕਰਾ ਦਿਓ, ਪਰ ਕਿਉਂਕਿ ਅਸੀਂ ਇਹ ਦੇਖਦੇ ਹਾਂ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਹਮੇਸ਼ਾ ਇਹ ਕੋਸ਼ਿਸ਼ ਕਰਦੇ ਆ ਵੀ ਪੰਜਾਬ 'ਚ ਇੰਡਸਟਰੀ ਲਿਆਂਦੀ ਜਾਵੇ, ਸੋ ਅਸੀਂ ਉਹਨਾਂ ਨੂੰ ਕਦੀ ਵੀ ਉਹਨਾਂ ਨੂੰ ਇਹ ਨਹੀਂ ਕਹਿੰਦੇ ਹਾਂਜੀ ਆ ਕੇ ਮੀਟਿੰਗ ਕਰ ਲਓ। ਸੋ ਜੇ ਇੰਡਸਟਰੀ ਤੋਂ ਪਰੇਸ਼ਾਨ ਹੋਏਗੀ ਤਾਂ ਸਾਡੇ ਕੋਲ ਕੋਈ ਚਾਰਾ ਨਹੀਂ ਰਹੇਗਾ ਪਲਾਨ ਕਰਨ ਤੋਂ ਇਲਾਵਾ। ਔਰ ਦੂਜੇ ਰਾਜਾਂ 'ਚ ਕੋਈ ਵੀ ਇਦਾਂ ਦੀ ਬਦਮਗਜ਼ੀ ਨਹੀਂ। ਮੈਂ ਗੁੜਗਾਵਾਂ ਦੀ ਐਗਜ਼ਾਮਪਲ ਦਿੱਤੀ ਹੈ, ਉਹਦੇ ਸੈਕਟਰ ਸੈਂਤੀ ਉਹਨਾਂ ਨੇ ਬਣਾ ਰੱਖਿਆ। ਸਰਕਾਰ ਨੇ ਆਪਣਾ ਜਿਹੜਾ ਬਣਦਾ ਰੋਲ ਹੈ, ਜਾਂ ਤਾਂ ਅਲੱਗਾ ਏਰੀਆ ਬਣਾਵੇ ਇਹਦੇ ਲਈ, ਨਹੀਂ ਤਾਂ ਜਿਹੜਾ ਇੱਕ ਇਹਨਾਂ ਦੇ ਕਹੇ ਅਕੋਰਡਿੰਗ ਹੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹਨੂੰ ਚੱਲਣ ਦਿੱਤਾ ਜੀ।
ਬਟਾਲਾ ਦੇ ਵਿੱਚ ਵਾਪਰੇ ਬੱਸ ਹਾਦਸੇ ਦੇ ਵਿੱਚ ਇੱਕ ਤੇਰਾਂ ਸਾਲ ਦੇ ਮਾਸੂਮ ਦੀ ਜਾਨ ਚਲੀ ਗਈ ਹੈ। ਦਰਅਸਲ ਹਾਦਸੇ ਦੇ ਵਿੱਚ ਸਕੂਟੀ ਸਵਾਰ ਬਾਪ ਬੇਟਾ ਇੱਕ ਬੱਸ ਦੀ ਚਪੇਟ ਦੇ ਵਿੱਚ ਆ ਗਏ ਸਨ, ਜਿਸ ਕਾਰਨ ਕਿ ਬਾਪ ਭੁਪਿੰਦਰ ਸਿੰਘ ਗੰਭੀਰ ਜ਼ਖਮੀ ਹੋ ਜਾਂਦਾ ਹੈ ਤੇ ਤੇਰਾਂ ਸਾਲਾ ਪੁੱਤਰ ਅਭਿਜੀਤ ਸਿੰਘ ਦੀ ਮੌਤ ਹੋ ਗਈ ਹੈ। ਜਦ ਪੱਤਰਕਾਰਾਂ ਦੇ ਵੱਲੋਂ ਅਭਿਜੀਤ ਦੇ ਘਰ ਜਾ ਕੇ ਪਰਿਵਾਰ ਦਾ ਹਾਲ ਚਾਲ ਜਾਣਨਾ ਚਾਹਿਆ ਤਾਂ ਘਰ ਦੇ ਹਾਲਾਤ ਜਿਹੜੇ ਨੇ ਉਹ ਬੇਹੱਦ ਹੀ ਗਮਗੀਨ ਤੇ ਭਾਵੁਕ ਕਰ ਦੇਣ ਵਾਲੇ ਸਾਹਮਣੇ ਆਏ। ਦੱਸਿਆ ਜਾ ਰਿਹਾ ਹੈ ਕਿ ਇਹ ਮਜ਼ਦੂਰ ਪਰਿਵਾਰ ਹੈ। ਭੁਪਿੰਦਰ ਸਿੰਘ ਸੱਤ ਬੱਚਿਆਂ ਦਾ ਬਾਪ ਹੈ। ਅਭਿਜੀਤ ਸਿੰਘ ਉਸ ਦਾ ਸਭ ਤੋਂ ਵੱਡਾ ਬੇਟਾ ਸੀ। ਤਿੰਨ ਦਿਨ ਪਹਿਲਾਂ ਹੀ ਭੁਪਿੰਦਰ ਦੇ ਘਰ ਬੇਟੀ ਨੇ ਵੀ ਜਨਮ ਲਿਆ ਸੀ ਤਾਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ ਤੇ ਉਧਰ ਦੂਜੇ ਪਾਸੇ ਹੁਣ ਗਮ ਦਾ ਜਿਹੜਾ ਮਾਹੌਲ ਹੈ ਬਣਿਆ ਹੋਇਆ। ਦੱਸਿਆ ਜਾ ਰਿਹਾ ਹੈ ਕਿ ਭੁਪਿੰਦਰ ਸਿੰਘ ਆਪਣੇ ਤੇਰਾਂ ਸਾਲਾ ਬੇਟੇ ਅਭਿਜੀਤ ਸਿੰਘ ਦੇ ਨਾਲ ਦਵਾਈ ਲੈਣ ਗਿਆ ਸੀ। ਘਰ ਵਾਪਸ ਆਉਂਦੇ ਸਮੇਂ ਭਿਆਨਕ ਹਾਦਸਾ ਵਾਪਰਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਸਕੂਟੀ ਨੂੰ ਬਚਾਉਂਦਿਆਂ ਹੋਇਆਂ ਤੇਜ਼ ਰਫ਼ਤਾਰ ਬੱਸ ਦਾ ਸੰਤੁਲਨ ਵਿਗੜਿਆ, ਜਿਸ ਕਾਰਨ ਕਿ ਇਹ ਹਾਦਸਾ ਵਾਪਰਿਆ ਤੇ ਇੱਕ ਮਾਸੂਮ ਦੀ ਜਾਨ ਚਲੀ ਗਈ ਹੈ।
ਹਾਂਜੀ।
ਨਾਮ ਦਾ
ਆਪ ਦਵਾਈ ਲੈਣ ਗਏ ਆ ਜੀ ਉਹ।
ਨਾਮ ਕੀ ਹੈ?
ਮੇਰਾ ਨਾਂ ਲਖਵਿੰਦਰ ਸਿੰਘ।
ਦੱਸਿਓ ਕਿੱਦਾਂ ਪਤਾ ਲੱਗਾ?
ਦਵਾਈ ਲੈਣ ਗਏ ਆ, ਸਾਨੂੰ ਉਧਰੋਂ ਬੰਦਾ ਸਾਡੇ ਪਿੰਡ ਦਾ ਦੱਸਣ ਆਇਆ ਕਿ ਕਿੱਥੇ ਆ। ਮੈਂ ਕਿਹਾ ਉਹ ਦਵਾਈ ਲੈਣ ਗਏ ਆ। ਉਹਨੇ ਦੱਸਿਆ ਆਣ ਕੇ ਵੀ ਇਦਾਂ ਇਦਾਂ ਚਾਂਸ ਹੋਇਆ। ਮੈਨੂੰ ਕਹਿੰਦੇ ਜਾ ਆਪਣੇ ਪੋਤੇ ਵੱਲ ਪਤਾ ਲਿਆ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਨੂੰ ਹਾਰਟ ਦਾ ਨੁਕਸ ਆ, ਮੈਂ ਚੱਲ ਗਿਆ, ਮੈਂ ਉੱਥੇ ਮਰ ਜਾਣਾ। ਮੁੜ ਕੇ ਹਸਪਤਾਲੋਂ ਫੋਨ ਕੀਤਾ ਵੀ ਉਹ ਮੌਕੇ ਤੇ ਮਰ ਗਿਆ ਉੱਥੇ ਹਸਪਤਾਲ ਵਾਲਾ ਮੁੰਡਾ ਅੰਮ੍ਰਿਤਸਰ ਲੈ ਗਿਆ। ਅਸੀਂ ਤਾਂ ਅੱਗੇ ਮਰੇ ਆ ਮਾੜੇ ਬੰਦੇ।
ਘਰ ਦੇ ਕਿਸ ਤਰ੍ਹਾਂ ਹਾਲਾਤ?
ਹਾਈ ਘਰ ਦਾ ਬਹੁਤ ਮਾੜਾ, ਕਿਸੇ ਨੂੰ ਪਿੰਡ ਚ ਬੋਲੋ ਘਰ ਦਾ ਕੀ ਹਾਲ ਆ।
ਘਰ ਦੇ ਹਾਲਾਤ ਤੇ
ਸੱਤ ਵਿਚਾਰੇ ਦੇ ਨਿਆਣੇ ਜੋ ਜਿਹੜਾ ਦਾਖਲ ਕੀਤਾ ਆ, ਕੁੜੀ ਤਿੰਨਾਂ ਦਿਨਾਂ ਦੀ ਵਿਚਾਰੀ ਨਿੱਕੀ।
ਘਰ ਦੀ ਹਾਲਾਤ ਮਾੜੀ ਹੈ ਜੀ, ਘਰ ਦਾ ਤੁਹਾਨੂੰ ਦਿਖਣ ਨਹੀਂ ਦਿਆ।
ਘਰ ਦੀ ਹਾਲਤ।
ਹਾਂਜੀ, ਨਾਮ ਜੀ ਆਪਣਾ?
ਰੂਪ ਕੌਰ।
ਤੁਸੀਂ ਗਏ ਹੋ, ਕਿੱਦਾਂ ਮਿਲੇ?
ਕਿੱਦਾਂ ਮਿਲਿਆ ਤੁਹਾਨੂੰ ਸੁਨੇਹਾ? ਘਰੋਂ ਕਿੱਦਾਂ ਗਏ ਸੀ ਬੱਚੇ ਨੂੰ?
ਇੱਥੇ ਉਹਨੂੰ ਕੋਈ ਦੱਸ ਕੇ ਗਏ ਵੀ ਅਮ ਬੇਟਾ ਕਿੱਥੇ ਆ, ਬੇਟਾ ਕਿੱਥੇ ਆ? ਅਸੀਂ ਕਿਹਾ ਬੇਟਾ ਤੇ ਵੀ ਇੱਥੇ ਹੁਣੇ ਹੀ ਇਹ ਕੋਈ ਨਿਆਣਾ ਇਹਨੇ ਇਹ ਨਾਲ ਹੀ ਨੇ ਬੱਚੇ। ਕਹਿੰਦੇ ਕੋਈ ਕਹਿੰਦਾ ਨਹੀਂ ਗਿਆ ਤੇ ਕੋਈ ਕਹਿੰਦਾ ਉਹਨੂੰ ਗਿਆ ਵਾ। ਏਦਾਂ ਕਰਦੇ ਕਰਦੇ ਫਿਰ ਉਹ ਉਹ ਬੇਟੇ ਇੱਥੇ ਦੋ ਵਾ ਨਾ ਲਾਗੋ ਲਾਗ ਹੀ, ਇੱਕ ਗੁਆਂਢੀਆਂ ਦਾ ਮੁੰਡਾ ਵੀ ਆ ਬੇਟਾ, ਤੇ ਉਹ ਕਹਿੰਦੇ ਨਹੀਂ ਉਹ ਤੇ ਤੁਹਾਡਾ ਬੇਟਾ ਕਿੱਥੇ ਆ? ਏਦਾਂ ਪੁੱਛਣ ਦੇ ਤੁਹਾਡਾ ਬੇਟਾ ਕਿੱਥੇ, ਤੇ ਅਸੀਂ ਮੈਂ ਇੱਥੋਂ ਦੀ ਵੇਖਣ ਡਈ ਉੱਤੋਂ ਦੀ ਵੀ ਕਿ- ਕਿਹਦੀ ਗੱਲ ਕਰਨ ਡਏ ਆ। ਫਿਰ ਉਹ ਏਦਾਂ ਗੱਲਾਂ ਕਰਦੇ ਕਰਦੇ ਮੁੜ ਕੇ ਉਹ ਤੇ ਉਹ ਕਹਿੰਦੇ ਤੁਹਾਡਾ ਬੇਟਾ ਤੇ ਮੁੰਡਾ ਵੱਡਾ ਕਿੱਥੇ ਆ? ਉਹਨਾਂ ਦੀ ਪੜਚੋਲ ਪੈ ਗਈ। ਉਹ ਗੱਲਾਂ ਕਰਦੇ ਕਰਦੇ ਫਿਰ ਮੈਂ ਵੀ ਏਦਾਂ ਮਗਰੇ ਇਹਨਾਂ ਦੇ ਤੁਰ ਪਈ। ਤੁਰੀ ਤੁਰੀਆਂ ਸੀ, ਉਹ ਕੁੜੀ ਨਿੱਕੀ ਜਾਂਦੀ ਆ, ਆਹ ਵੀ ਗੁੱਡੀ ਉਹਦੀ ਵੱਡੀ ਮੁੰਡੇ ਦੀ ਇੱਥੇ ਹੀ। ਮੈਨੂੰ ਵੀ
ਹੋਇਆ ਕੀ ਉੱਥੇ ਜਾ ਕੇ, ਕੀ ਦੇਖਿਆ ਕੀ ਆ ਤੁਹਾਨੂੰ?
ਹਾਂਜੀ,
ਘਰੋਂ ਕਿੱਧਰ ਗਏ ਸੀ ਬੱਚਾ ਤੁਹਾਡਾ?
ਘਰੋਂ ਉੱਥੇ ਦਵਾਈ ਦਵਾਈ ਲੈਣ ਗਏ, ਖਰੀ ਦਵਾਈ ਆਪਣੀ ਲੈਣ ਗਏ। ਰਾਤੀ ਵੀ ਇੱਥੇ ਬ- ਤੇ ਇੱਥੇ ਕ- ਉਹਦੇ ਝਗੜਦੇ ਝੁਗੜਦੇ ਤੇ, ਅਹ ਬੱਚਿਆਂ ਦੇ ਨਾਲ ਹੀ, ਤੇ ਰਾਤੀ ਵੀ ਨੀ ਕੋਈ ਖਾਧਾ।
ਅੱਛਾ, ਜਦੋਂ ਤੁਸੀਂ ਮਿਲ ਕੇ ਆਏ ਹੋ ਹਸਪੀਟਲ ਦੇ ਵਿੱਚ, ਕੀ ਹਾਲਾਤ ਆ ਤੁਹਾਡੇ ਬੇਟੇ ਦੇ, ਕੀ ਹਾਲਾਤ ਸੀ?
ਹਾਂਜੀ, ਹਾਂ, ਤੇ ਉਹ ਹਾਲਾਤ ਤਾਂ ਉਹਦੀ ਵੀ ਬੜੀ ਮਾੜੀ ਆ। ਇੱਥੇ ਪੱਟੀਆਂ ਕੀਤੀਆਂ ਅੱਖਾਂ ਦੇ ਉੱਤੇ ਆ, ਗੋਡਿਆਂ ਦਾ ਬਹੁਤ ਮਾੜਾ ਹਾਲ ਆ।
ਪੋਤਰਾ ਤੁਹਾਡਾ ਕਿੰਨੇ ਉਮਰ ਦਾ?
ਪੋਤਰੇ ਦੀ ਹੋਣੀ ਆ ਬਾਰਾਂ ਤੇਰਾਂ ਸਾਲ ਉਮਰ।
ਘਰ ਦੇ ਵਿੱਚ ਬੇਟੀ ਵੀ, ਪੋਤਰੀ ਵੀ ਹੋਈ ਹੈ?
ਪੋਤਰੀ ਵੀ ਹੋਈ ਆ ਤੇ ਚਾਰ ਗੁੱਡੀਆਂ ਵਾ। ਇੱਕ ਆ ਹੁਣ ਪੰਜਾਂ ਚੌਂ ਦਿਨਾਂ ਦੀ ਤੇ ਨਹੀਂ ਤਿੰਨ ਕਾਕੇ।
ਕੀ ਨਾਮ ਹੈ ਜੀ?
ਸੁਰਿੰਦਰ ਸਿੰਘ।
ਸੁੰਦਰ ਜੀ, ਕੀ ਪਤਾ ਲੱਗਾ ਘਟਨਾ ਦਾ?
ਇਹ ਜੀ ਬਹੁਤ ਮਾੜੀ ਘਟਨਾ ਹੋਈ ਹੈ ਜੀ। ਹੁਣੇ ਮੈਨੂੰ ਫੋਨ ਗਿਆ ਤੇ ਮੈਂ ਸੁਣਿਆ, ਅਸੀਂ ਆਏ ਆ। ਬਹੁਤ ਮਾੜਾ ਹੋਇਆ ਜੀ। ਉਹ ਬੇਟਾ ਪੂਰਾ ਹੋ ਗਿਆ, ਜਿਹੜਾ ਉਹਦਾ ਡੈਡੀ ਹੈ ਉਹ ਵੀ ਸੀਰੀਅਸ, ਅੰਮ੍ਰਿਤਸਰ ਭੇਜਤਾ। ਘਰ ਦੀ ਉਹ ਪੰਦਰਾਂ ਸੋਲਾਂ ਸਾਲਾ, ਨੌਵੀਂ ਚ ਪੜ੍ਹਦਾ, ਤੇਰਾਂ ਚੌਦਾਂ ਦਾ।
ਬੇਟੇ ਦੀ ਕਿੰਨੀ ਕੁ ਉਮਰ? ਪਤਾ ਲੱਗਾ ਕਿ ਕਿਉਂ ਉਧਰਲੇ ਪਾਸੇ ਗਏ, ਕਾਹਤੇ ਗਏ?
ਉਹ ਸਕੂਟੀ ਤੇ ਗਏ ਜੀ ਦਵਾਈ ਲੈਣ, ਸਟੋਰ ਤੋਂ ਨਿਕਲੇ ਆ, ਉਧਰੋਂ ਬੱਸ ਆਈ ਹੈ ਬਸ।
ਤੇ ਹਾਲਾਤ ਕੀ ਕਰ?
ਬਹੁਤ ਮਾੜੇ ਹਾਲਾਤ ਆ ਜੀ, ਦਿਹਾੜੀ ਦੱਪਾ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ। ਬੜਾ ਤਿੰਨ ਦਿਨ ਹੋਏ ਗੁੱਡੀਆ ਹੋਈ ਉਹਦੇ। ਹਾਲਾਤ ਬਹੁਤ ਮਾੜੇ ਆ ਜੀ ਇਹਨਾਂ ਦੇ।
ਘਰ ਦੇ ਵਿੱਚ ਜਿੱਥੇ ਗੁੜੀਆ ਹੋਈ ਤੇ ਖੁਸ਼ੀਆਂ ਦਾ ਮਾਹੌਲ,
ਹਾਂ, ਖੁਸ਼ੀ ਹੁੰਦੇ ਹਾਂਜੀ। ਤੇ ਹੁਣ ਅੱਜ ਗਮੀ ਹੋ ਗਈ, ਉਹਦਾ ਭਰਾ ਵੱਡਾ ਪੂਰਾ ਹੋ ਗਿਆ। ਵੱਡਾ ਹੀ ਭਰਾ ਸੀ ਇਹ, ਵੱਡਾ ਹੀ ਬੇਟਾ ਜੀ ਇਹਨਾਂ ਦਾ। ਬਾਕੀ ਪਰਿਵਾਰ ਬਹੁਤ ਜੀ ਮਾਤਰ ਬੰਦੇ ਆ ਬਹੁਤ ਜੀ। ਫਿਰ ਇਹਨਾਂ ਦੀ ਜੋ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਪਿੰਡ ਵੀ ਕੀ ਮਾਹੌਲ ਉਦਾਂ ਦਾ ਹੋ ਗਿਆ ਪਿੰਡ ਦਾ ਵੀ?
ਪਿੰਡ ਦਾ ਵੇਖੋ ਤੁਸੀਂ ਵੇਖਿਆ ਜੀ, ਸਾਰਾ ਪਿੰਡ ਇਕੱਠਾ ਹੋਇਆ ਜੀ।
ਭੁਪਿੰਦਰ ਸਿੰਘ ਨਾਂ ਜੀ ਮੇਰਾ।
ਭੁਪਿੰਦਰ ਸਿੰਘ ਜੀ, ਇਹਨਾਂ ਦਾ ਬੇਟਾ ਇਸ ਐਕਸੀਡੈਂਟ 'ਚ ਮਰ ਗਿਆ ਤੇ ਇਹਨਾਂ ਦਾ ਪਰਿਵਾਰ ਦਾ ਇੱਕ ਮੈਂਬਰ ਜ਼ਖਮੀ ਹੈ।
ਹਾਂਜੀ,
ਕੀ ਪਤਾ ਲੱਗਾ ਤੁਹਾਨੂੰ?
ਇਹ ਦੋ ਕੁ ਵਜੇ ਪਤਾ ਲੱਗਾ ਜੀ, ਮਤਲਬ ਵੀ ਇਸ ਤਰ੍ਹਾਂ ਕਰਕੇ ਸ਼ਾਹਬਾਦ ਐਕਸੀਡੈਂਟ ਹੋਇਆ ਵਾ ਤੇ ਬੱਸ ਵੱਜ ਗਈ ਆ। ਤੇ ਮੈਂ ਵੀ ਪਤਾ ਕਰਨ ਗਿਆ ਉਧਰ, ਇਹਦੀ ਦਾਦੀ ਤੁਰੀ ਜਾਂਦੀ ਹੈ ਰਸਤੇ 'ਚ ਤੇ ਉਹ ਫਿਰ ਮੇਰੇ ਨਾਲ ਬੈਠੀ, ਮੈਨੂੰ ਕਹਿੰਦੀ ਭਿੰਦੇ ਮੈਨੂੰ ਲੈ ਜਾ, ਵੀ ਸਾਡੇ ਬੱਚੇ ਵੀ ਗਏ ਆ ਤੇ ਮੈਨੂੰ ਪਤਾ ਲੱਗਾ ਵਾ ਵੀ ਮਤਲਬ ਸਾਡੇ ਬੱਚਿਆਂ ਦੇ ਵੀ ਸੱਟ ਲੱਗੀ ਆ। ਜਦੋਂ ਉੱਥੇ ਗਏ ਆ ਤੇ ਉੱਥੇ ਮਤਲਬ ਕੋਈ ਪਤਾ ਨਹੀਂ ਲੱਗਾ, ਫਿਰ ਹਸਪੀਟਲ ਆਪਾਂ ਗਏ ਆ। ਹਸਪੀਟਲ ਜਾ ਕੇ ਤੇ ਉੱਥੇ ਮੁੰਡਾ ਰਵੀ ਆ ਸਾਡਾ ਵਾਕਫ ਵੀ, ਉਹਨੇ ਫਿਰ ਮਤਲਬ ਮੈਨੂੰ ਆਖਿਆ ਵੀ ਮਰੀਜ਼ ਵਿਖਾਉਣਾ ਤੈਨੂੰ। ਮਰੀਜ਼ ਵੇਖਿਆ ਤੇ ਉਹ ਇਹਦਾ ਮੁੰਡੇ ਦਾ ਡੈਡੀ ਜਿਹੜਾ ਮਤਲਬ ਉਹ ਦੇਖਿਆ ਤੇ ਉਹ ਸੀਰੀਅਸ ਸੀਗਾ ਉਹਲੇ। ਤੇ ਮੈਂ ਉਹਨੂੰ ਆਖਿਆ ਵੀ ਇੱਕ ਛੋਟਾ ਬੱਚਾ ਸੀ ਨਾਲ ਇਹਦੇ, ਉਹ ਫਿਰ ਉੱਥੇ ਗਏ ਮਤਲਬ ਤੇ ਉੱਥੋਂ ਉਹ ਛੋਟਾ ਬੱਚੇ ਨੂੰ ਪਛਾਣਿਆ ਤੇ ਛੋਟਾ ਬੱਚਾ ਮਤਲਬ ਖਤਮ ਹੋ ਗਿਆ। ਮਤਲਬ ਇਹ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ, ਮਾਤੜ ਪਰਿਵਾਰ ਸੀ, ਮਤਲਬ ਵਿਚਾਰਾ ਦਿਹਾੜੀ ਡੰਗ ਆਪਣਾ ਦਿਹਾੜੀ ਟੱਪਾ ਕਰਕੇ ਗੁਜ਼ਾਰਾ ਕਰਦੇ ਸੀਗੇ।
ਤੇ ਇਹਨਾਂ ਵੱਲੋਂ
ਪਰ ਮਤਲਬ ਇਹ ਗਏ ਆ, ਮਤਲਬ ਚਾਹੇ ਕੋਈ ਦਵਾਈ ਲੈਣ ਗਏ, ਉੱਥੇ ਮੈਡੀਕਲ ਸਟੋਰ ਵੀ ਆ, ਉੱਥੇ ਅੱਗੇ ਵੀ ਜਾਂਦੇ ਦਵਾਈ ਲੈਣ, ਉਹ ਬੱਸ ਦੀ ਲਪੇਟ 'ਚ ਆ ਗਏ ਆ। ਮਤਲਬ ਇਹ ਦਵਾਈ ਲੈਣ ਗਏ ਜਾਂ ਕੋਈ ਹੋਰ ਵਸਤੂ ਲੈਣ ਗਏ ਆ ਤੇ ਮਤਲਬ ਬੱਸ ਦੀ ਲਪੇਟ 'ਚ ਆ ਗਏ।
ਮੇਰੇ ਹਿਸਾਬ ਨਾਲ ਬੱਚੀ ਹਾਲੇ ਥੋੜਾ ਚਿਰ ਹੀ ਹੋਇਆ।
ਤਿੰਨ ਦਿਨ ਹੋ ਗਏ ਜੀ, ਤਿੰਨਾਂ ਦਿਨਾਂ ਦੀ ਬੱਚੀ ਹੈ ਮਤਲਬ। ਹਾਂਜੀ,
ਤੇ ਇਹਨਾਂ ਦੀ ਆਪਣੀ ਹਾਲਾਤ ਕਿੱਦਾਂ ਦੱਸਣ ਦੇ?
ਆਪਣੀ ਹਾਲਾਤ ਉਹਲੇ ਮੈਨੂੰ ਕਹਿੰਦਾ ਸੀ ਵੀ ਮਤਲਬ ਮੈਨੂੰ ਪਤਾ ਨਹੀਂ ਕੋਈ ਲੱਗਣ ਦਿਆ, ਮਤਲਬ ਗੱਲਾਂ ਤੇ ਮੈਂ ਦੋ ਤਿੰਨ ਕੀਤੀਆਂ ਵਾ, ਪਰ ਬੋਲਦਾ ਵੀ ਮੈਨੂੰ ਪਤਾ ਨਹੀਂ ਲੱਗਣ ਦਿਆ ਵੀ ਮਤਲਬ ਮੈਨੂੰ ਕੀ ਹੋਣ ਦਿਆ ਵਾ।
ਬੱਚੇ ਦੀ ਕਿੰਨੀ ਕੁ ਉਮਰ ਹੈ
ਉਹਦੀ ਤੇਰਾਂ ਕੁ ਸਾਲ ਉਮਰ ਆ।
ਗੈਂਗਸਟਰ ਬਣ ਕੇ ਆਪਣੇ ਹੀ ਰਿਸ਼ਤੇਦਾਰ ਨੂੰ ਲੁੱਟਣ ਦੀ ਸਾਜ਼ਿਸ਼ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ। ਦਰਅਸਲ ਪਟਿਆਲਾ ਤੋਂ ਇਹ ਖਬਰ ਸਾਹਮਣੇ ਆਈ ਹੈ। ਇਸ ਸਾਰੇ ਮਾਮਲੇ ਸੰਬੰਧੀ ਪ੍ਰੈਸ ਵਾਰਤਾ ਕਰਦਿਆਂ ਹੋਇਆਂ ਐਸਪੀਡੀ ਯੋਗੇਸ਼ ਸ਼ਰਮਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪਿੰਡ ਠੈਂਡਲ ਦੇ ਰਹਿਣ ਵਾਲੇ ਦਰਸ਼ਨ ਸਿੰਘ ਨੂੰ ਵੀਹ ਲੱਖ ਰੁਪਏ ਦੀ ਫਿਰੌਤੀ ਦੇ ਲਈ ਫੋਨ ਕੀਤਾ ਗਿਆ ਸੀ। ਫੋਨ ਕਰਨ ਵਾਲੇ ਦੇ ਵੱਲੋਂ ਆਪਣੇ ਆਪ ਨੂੰ ਹਰਿਆਣਾ ਦੇ ਗੈਂਗਸਟਰ ਗਰੁੱਪ ਦਾ ਮੈਂਬਰ ਦੱਸਿਆ ਜਾ ਰਿਹਾ ਸੀ ਤੇ ਸ਼ਰਮਾ ਦਾ ਕਹਿਣਾ ਹੈ ਕਿ ਸ਼ਿਕਾਇਤ ਮਿਲਣ ਤੋਂ ਤੁਰੰਤ ਬਾਅਦ ਹੀ ਉਹਨਾਂ ਦੀ ਟੀਮ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਗਈ ਤੇ ਤਕਨੀਕੀ ਤਰੀਕੇ ਦੇ ਨਾਲ ਮਾਮਲੇ ਨੂੰ ਸੁਲਝਾਉਂਦਿਆਂ ਹੋਇਆਂ ਇਹ ਸਾਹਮਣੇ ਆਇਆ ਕਿ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਸਨਪ੍ਰੀਤ, ਜੋ ਕਿ ਇਸ ਸਾਰੀ ਸਾਜ਼ਿਸ਼ ਦਾ ਮਾਸਟਰਮਾਈਂਡ ਹੈ। ਸਨਪ੍ਰੀਤ ਤੇ ਉਸਦੇ ਦੋਸਤ ਰੋਹਿਤ ਦੇ ਵੱਲੋਂ ਦਰਸ਼ਨ ਸਿੰਘ ਨੂੰ ਫਿਰੌਤੀ ਦੇ ਲਈ ਫੋਨ ਕੀਤਾ ਗਿਆ ਤੇ ਫਿਰੌਤੀ ਦੇ ਲਈ ਜਿਸ ਫੋਨ ਦਾ ਇਸਤੇਮਾਲ ਕੀਤਾ ਗਿਆ ਸੀ, ਉਹ ਵੀ ਇਹਨਾਂ ਵੱਲੋਂ ਹਰਿਆਣਾ ਦੇ ਕਿਸੇ ਬੱਸ ਸਟੈਂਡ ਤੋਂ ਚੋਰੀ ਕੀਤਾ ਗਿਆ ਸੀ। ਐਸਪੀਡੀ ਸ਼ਰਮਾ ਦਾ ਕਹਿਣਾ ਹੈ ਕਿ ਅਦਾਲਤ ਦੇ ਵਿੱਚ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਪੁੱਛਗਿੱਛ ਦੌਰਾਨ ਵੱਡੇ ਖੁਲਾਸਿਆਂ ਦੀ ਇਹਨਾਂ ਦੇ ਕੋਲੋਂ ਉਮੀਦ ਹੈ। ਹਾਲਾਂਕਿ ਇਹ ਵੀ ਹੁਣ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਦਾ ਕਿਸੇ ਗੈਂਗਸਟਰ ਗਰੁੱਪ ਦੇ ਨਾਲ ਕੋਈ ਸੰਬੰਧ ਹੈ ਜਾਂ ਫਿਰ ਨਹੀਂ।
ਅ, ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ, ਅ, ਦਰਸ਼ਨ ਸਿੰਘ ਵਾਸੀ ਟੈਂਟਲ, ਉਹਨਾਂ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਸੀ। ਅ, ਕੋਈ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ, ਐਕਸਟੋਰਸ਼ਨ ਕਾਲ ਹੋ ਰਹੀ ਸੀ, ਜਿਹਦੇ 'ਚ ਵੀਹ ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਉਹਨਾਂ ਨੂੰ ਮਿਲ ਰਹੀਆਂ ਸੀਗੀਆਂ।
ਤਾਂ ਉਸ ਕੰਪਲੇਂਟ ਦੇ ਬੇਸ ਤੇ ਅਸੀਂ ਇੱਕ F I R number ਇੱਕ ਸੌ ਸਤਵੰਜਾ ਰਜਿਸਟਰ ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ, media and social media platforms ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀਗਾ। ਤੇ ਆਫਟਰ ਗੈਟਿੰਗ that complaint ਅਸੀਂ ਇੱਕ ਟੀ- ਅ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ, A S P investigation and incharge C I A Patiala, ਇਹਨਾਂ ਦੀ ਕਮਾਂਡ ਹੇਠ। ਅ, ਇਹਨਾਂ ਟੀਮਸ ਨੇ ਅ, ਵੱਖ-ਵੱਖ ਐਂਗਲਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ, technically, field investigation, human intelligence use ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਇਮਰਜ ਹੋਇਆ, ਅ, ਇਹਦੇ 'ਚ ਦੋ ਬੰਦਿਆਂ ਦੇ ਨਾਮ ਇਮਰਜ ਹੋਏ, ਇੱਕ ਸਨਪ੍ਰੀਤ ਸਿੰਘ ਸਨੀ ਤੇ ਇੱਕ ਰੋਹਿਤ ਰਾਮ। ਤੋ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਅ, ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸਨਪ੍ਰੀਤ ਹੈ, ਇਹ ਅ, ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਅ, ਤੇ ਰੋਹਿਤ ਐਂਡ ਸਨਪ੍ਰੀਤ ਆਪਸ ਚ ਕਾਫੀ ਗੂੜੇ ਫਰੈਂਡ ਨੇ, ਗਿਆਰਾਂ ਬਾਰਾਂ ਸਾਲ ਤੋਂ ਇਹਨਾਂ ਦੀ ਫਰੈਂਡਸ਼ਿਪ ਹੈ। ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸੰਬੰਧੀ ਜਿਹੜੀ ਨਿਊਜ਼ਸ ਨੇ ਜਾਂ ਉਹਨਾਂ ਦੀਆਂ ਅ, ਅਪਰਾਧਿਕ ਗਤੀਵਿਧੀਆਂ ਹੈਗੀਆਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ, ਲਾਲਚ ਵਿੱਚ ਆ ਕੇ, ਈਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਅ, ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ, ਅ, ਜੇ- ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚੂਨਰ ਕਾਰ ਜਿਹੜੀ ਪਰਚੇਜ਼ ਕੀਤੀ ਸੀ। ਤੋ ਇਹਨਾਂ ਨੂੰ ਲੱਗਿਆ ਸਨਪ੍ਰੀਤ ਸਨੀ ਨੂੰ ਕਿ ਇਹ ਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਅ, ਕੋਈ ਪਲਾਨ ਕਰਕੇ ਅਸੀਂ ਇਹ ਤੋਂ ਪੈਸਾ ਕਢਵਾ ਸਕਦੇ ਹਾਂ। ਤਾਂ ਉਸ ਦੇ ਚਲਦੇ ਦੋਨਾਂ ਨੇ ਪਲਾਨ ਕੀਤਾ। ਅ, ਬੜੇ ਸ਼ਾਤਰ ਕਿਸਮ ਦੇ ਵਿਅਕਤੀ ਸੀਗੇ। ਇਹ ਹਰਿਆਣੇ ਦੇ ਵਿੱਚ ਗਏ ਹੈਗੇ ਆ। ਹਰਿਆਣੇ ਦੇ ਵਿੱਚ ਉਹ ਹਿਸਾਰ ਪੁਲਿਸ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ। ਤੇਰਾਂ ਨੌ ਤੇਰਾਂ ਸਤੰਬਰ ਨੂੰ ਇਹ ਕਾਲਸ ਜਿਹੜੀਆਂ ਹੋਈਆਂ ਹੈਗੀਆਂ ਦਰਸ਼ਨ ਦੇ ਮੋਬਾਈਲ ਤੇ, ਤੇ ਆਫਟਰ that ਇਹਨਾਂ ਨੇ ਮੋਬਾਈਲ ਫੋਨ ਵੀ ਡਿਸਟਰੋਏ ਕਰਤਾ ਤੇ ਨਾਲ ਹੀ ਇਹਨਾਂ ਨੇ ਜੁਰਮ ਨੂੰ ਲੁਕਾਉਣ ਵਾਸਤੇ ਇਹ ਵੀ ਪ੍ਰਯਾਸ ਕੀਤਾ ਕਿ ਜਿਹੜੀ ਕਾਲ ਹੈ ਉਹ ਰੋਹਿਤ ਵੱਲੋਂ ਕੀਤੀ ਜਾਵੇ, ਤਾਂ ਜੋ ਸਨਪ੍ਰੀਤ ਦੀ ਜਿਹੜੀ ਆਵਾਜ਼ ਹੈ ਉਹ ਅ, ਦਰਸ਼ਨ ਪਹਿਚਾਨ ਨਾ ਜਾਵੇ, ਕਿਉਂਕਿ ਰੋਹਿਤ ਨੂੰ ਕਦੇ ਦਰਸ਼ਨ ਸਿੰਘ ਨੂੰ ਨਹੀਂ ਮਿਲਿਆ ਸੀਗਾ, ਪਰ ਸਨਪ੍ਰੀਤ ਦਾ ਰਿਸ਼ਤੇਦਾਰ ਸੀ। ਬਟ ਸਾਡੀ ਟੀਮ ਨੇ ਬੜਾ ਪ੍ਰੋਫੈਸ਼ਨਲੀ ਇਹਦੇ 'ਚ ਇਨਵੈਸਟੀਗੇਟ ਕੀਤਾ, ਥੋਰੋਲੀ ਇਹਨੂੰ ਕੇਸ ਨੂੰ ਜਦੋਂ ਇਨਵੈਸਟੀਗੇਟ ਕੀਤਾ ਗਿਆ ਤਾਂ ਇਹਨਾਂ ਦੇ ਰੋਲ ਜਿਹੜੇ ਹੈਗੇ ਆ ਉਹ ਅ, ਸਾਡੇ ਔਨ ਰਿਕਾਰਡ ਸਾਨੂੰ ਅਸੀਂ ਐਸਟੈਬਲਿਸ਼ ਕਰਨ ਵਿੱਚ ਕਾਮਯਾਬ ਹੋਏ ਤੇ ਆਫਟਰ that ਇਹਨਾਂ ਦੀ ਅਰੈਸਟ ਪਾ ਲਈ ਗਈ ਹੈ ਤੇ ਇਹਨਾਂ ਦੀ ਅ, ਅਠਾਈ ਤਰੀਕ ਨੂੰ ਅਸੀਂ ਅਰੈਸਟ ਪਾਈ ਹੈ। ਹੁਣ ਸਾਡੇ ਕੋਲੋਂ ਪੁਲਿਸ ਰਿਮਾਂਡ ਤੇ ਹੈ। ਇਹ ਕਿਸੇ ਹਰਿਆਣਾ ਬੇਸਡ ਗੈਂਗਸਟਰ ਦਾ ਅ, ਨਾਮ ਲੈ ਰਹੇ ਸੀਗੇ, ਤੋ ਉਹ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਜਸਟ ਨਾਮ ਹੀ ਲੈ ਰਹੇ ਸੀ ਜਾਂ ਉਹਨਾਂ 'ਚ ਇਹਦਾ ਕੋਈ ਸੰਬੰਧ ਹੈਗਾ ਜਾਂ ਉਹਨੂੰ ਵੀ ਇਹਨਾਂ ਵਿੱਚ ਇਨਵੋਲਵ ਇਹਨਾਂ ਵੱਲੋਂ ਕੀਤਾ ਗਿਆ ਸੀਗਾ। ਤਾਂ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਐਕਟ ਕਰਦੇ ਹੋਏ ਸਾਡੀ ਟੀਮ ਨੇ ਇਹ ਵੱਡੀ ਸਫਲਤਾ ਜਿਹੜੀ ਹਾਸਲ ਕੀਤੀ ਹੈ।
ਇਹਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦੇ ਕੋਈ?
ਨਹੀਂ, ਪਹਿਲਾਂ ਇਹਨਾਂ ਦੇ ਖਿਲਾਫ ਕੋਈ ਮਾਮਲਾ ਨਹੀਂ ਦਰਜ।
ਸਰ, ਹਰਿਆਣਾ ਬੇਸ ਗੈਂਗਸਟਰ ਕਿਹੜਾ ਹੈ ਜੀ, ਜਿਸ ਦੇ ਨਾਂ ਦੇ ਤੁਸੀਂ?
ਕਪਿਲ ਨੰਦੂ ਨਾਮ ਦਾ ਕੋਈ ਗੈਂਗਸਟਰ ਹੈ ਜੋ ਹਰਿਆਣਾ ਦੇ ਵਿੱਚ ਐਕਟਿਵ ਹੈ। ਅ, ਹਰਿਆਣਾ 'ਚ ਉਹਦੇ ਖਿਲਾਫ ਅਪਰਾਧਿਕ ਮਾਮਲੇ ਹੈਗੇ ਆ। ਤਾਂ ਉਹ ਸਨਪ੍ਰੀਤ ਸੰਨੀ ਨੇ ਬੇਸਿਕਲੀ ਇਹ ਜਿਹੜਾ ਨਾਮ ਅ, ਲਿਆ ਸੀਗਾ, ਉਹਦੇ ਲਈ ਇਹ ਪਲੈਨਿੰਗ ਸੀ।
ਫਿਰੌਤੀ ਕਿੰਨੀ ਮੰਗੀ ਗਈ ਸੀ ਸਰ?
ਵੀਹ ਲੱਖ ਦੀ ਟੋਟਲ ਇਹਨਾਂ ਨੇ ਫਿਰੌਤੀ ਡਿਮਾਂਡ ਕੀਤੀ ਸੀ।
ਜਿਸ ਤੋਂ ਫਿਰੌਤੀ ਮੰਗੀ, ਉਹਦੀ ਪ੍ਰੋਫਾਈਲ ਕੀ ਹੈ ਜੀ, ਉਹ ਤੋਂ ਜਿਹਨੇ ਨੇ ਪੈਸੇ ਮੰਗੇ ਜੀ?
ਅ, ਇਹ ਦਰਸ਼ਨ ਅ, ਨਾਮ ਦਾ ਵਿਅਕਤੀ ਹੈ ਜੀ। ਇਹ ਬੇਸਿਕਲੀ ਟੈਂਠਲ ਵਿਲੇਜ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ੍ਹ ਇਹ ਅ, ਪੰਜਾਬ ਜਿਹੜੀ ਵਰਕਰਸ ਯੂਨੀਅਨ ਹੈ ਟੋਲ ਪਲਾਜ਼ਾ ਦੀ ਇੱਕ ਬਣੀ ਹੋਈ, ਉਹਦਾ ਪ੍ਰੈਜ਼ੀਡੈਂਟ ਹੈ।
ਸਰ, ਕੀ ਕੁਝ ਰਿਕਵਰ ਹੋਇਆ ਜੀ ਇਹਨਾਂ ਤੋਂ?
ਹਾਲੇ ਤੱਕ ਇਹਨਾਂ ਦੇ ਨੂੰ ਅਰੈਸਟ ਕੀਤਾ ਗਿਆ ਹੈ। ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰ ਰਹੇ ਹਾਂ। ਅ, ਜਿਹੜੇ ਮੋਬਾਈਲ ਫੋਨ ਵਗੈਰਾ ਇਹਨਾਂ ਨੇ ਯੂਜ਼ ਕੀਤੇ ਸੀ ਜਾਂ ਕੋਈ ਇਹਨਾਂ ਦੇ ਲਿੰਕ ਜਿਹੜੇ ਗੈਂਗਸਟਰ ਦਾ ਇਹ ਨਾਮ ਲੈ ਰਹੇ ਸੀਗੇ, ਉਹ ਅਸੀਂ ਅ, ਉਹ- ਉਸ ਸੰਬੰਧੀ ਇੰਟਰੋਗੇਸ਼ਨ ਕਰ ਰਹੇ ਹਾਂ ਤੇ ਜੇ ਇਨਵੈਸਟੀਗੇਸ਼ਨ ਚ ਕੁਛ ਆਇਆ ਤਾਂ ਬਰਾਮਦਗੀ ਕਰਵਾਈ ਜਾਏਗੀ।
ਕੋਈ ਜੇਲ੍ਹ ਵਗੈਰਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਕੋਟ ਰਜ਼ਾਦਾ ਵਿਖੇ ਰਾਵੀ ਦਰਿਆ ਤੇ ਆਰਜੀ ਢੋਲਾ ਵਾਲਾ ਪੁਲ ਦੁਬਾਰਾ ਨਾ ਬਣਾਉਣ ਨੂੰ ਲੈ ਕੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਇਸ ਰਾਵੀ ਦਰਿਆ ਨੂੰ ਪਾਰ ਕਰਕੇ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਖੇਤੀ ਕਰਨ ਜਾਂਦੇ ਨੇ ਤੇ ਹੜ੍ਹ ਦੇ ਸੀਜ਼ਨ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਆਰਜੀ ਢੋਲਾ ਵਾਲਾ ਪੁਲ ਜਿਹੜਾ ਹੈ ਉਹ ਚੁੱਕ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਦੁਬਾਰਾ ਉੱਥੇ ਹੀ ਬਣਾ ਦਿੱਤਾ ਜਾਂਦਾ ਹੈ। ਪਰ ਇਸ ਵਾਰ ਪ੍ਰਸ਼ਾਸਨ ਦੇ ਵੱਲੋਂ ਪੁਲ ਦੁਬਾਰਾ ਨਹੀਂ ਬਣਾਇਆ ਗਿਆ, ਜਿਸ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੇੜੀਆਂ ਦੇ ਵਿੱਚ ਫਸਲ ਲਿਆਣੀ ਪੈ ਰਹੀ ਹੈ, ਜਿਸ ਨਾਲ ਕਿ ਕਾਫੀ ਫਸਲ ਉੱਥੇ ਹੀ ਖਰਾਬ ਹੋ ਜਾਂਦੀ ਹੈ, ਕਿਉਂਕਿ ਪਾਣੀ ਲੱਗ ਕੇ ਫਸਲ ਦਾ ਮੁੱਲ ਨਹੀਂ ਮਿਲਦਾ। ਫਸਲ ਤਾਂ ਪਹਿਲਾਂ ਹੀ ਉਹਨਾਂ ਨੂੰ ਕਾਫੀ ਘੱਟ ਮੁੱਲ ਤੇ ਮਿਲ ਰਹੀ ਹੈ ਤੇ ਬਾਅਦ ਦੇ ਵਿੱਚ ਤਾਂ ਹੁਣ ਉਸ ਦਾ ਕੌਡੀਆਂ ਜਿੰਨਾ ਰੇਟ ਰਹਿ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਇਸ ਤੇ ਤੁਰੰਤ ਕਾਰਵਾਈ ਕਰੇ ਤੇ ਇਸ ਟੋਲਾ ਵਾਲੇ ਪੁਲ ਨੂੰ ਬਣਾਇਆ ਜਾਵੇ ਤੇ ਉਹਨਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੁਲ ਨਹੀਂ ਬਣਾਇਆ ਗਿਆ ਤਾਂ ਉਹਨਾਂ ਵੱਲੋਂ ਐਸਡੀਐਮ ਅਜਨਾਲਾ ਦੇ ਦਫ਼ਤਰ ਬਾਹਰ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਵੀ ਵਿੱਢਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਲਾਕਾ ਨਿਵਾਸੀ ਪਿੰਡ ਕੋਟ ਰਜਾਦਾ ਪੱਤਨ ਦੇ ਉੱਤੇ ਖੜੇ ਕੇ ਤਕਰੀਬਨ ਚਾੜਪੁਰ, ਡਿਆਲ ਭੱਟੀ, ਗਿੱਲਾਂ ਵਾਲੀ, ਸਾਰੇ ਪਿੰਡਾਂ ਦੇ ਜ਼ਿਮੀਂਦਾਰਾਂ ਦੀਆਂ ਪੈਲੀਆਂ ਪਾਰ ਆ। ਸਾਨੂੰ ਪਲਟੂਨ ਬ੍ਰਿਜ ਮਿਲਿਆ ਸੀਗਾ, ਪਲਟੂਨ ਬ੍ਰਿਜ ਵੱਜ ਜਾਂਦਾ ਸੀ ਅੱਗੇ ਬੜੇ ਟਾਈਮ ਨਾਲ ਅਤੇ ਸਾਡੀ ਜਿਹੜੀ ਫਸਲ ਸੀ ਉਹ ਟਾਈਮ ਨਾਲ ਕੱਟੀ ਜਾਂਦੀ ਸੀ। ਹੁਣ ਸਾਡੀਆਂ ਨਾ ਕੰਬਾਈਨਾਂ ਲੱਗ ਰਹੀਆਂ, ਨਾ ਸਾਡੇ ਟਰੈਕਟਰ ਪਾਸ ਪਾਰ ਹੋ ਰਹੇ ਆ। ਆ ਹੁਣ ਵੇਖਿਆ ਜਾਵੇ ਆਣ ਕੇ ਤੇ ਆਹ ਟਰੈਕਟਰ ਦਸ ਤਕਰੀਬਨ ਖਲੋਤੇ ਆ, ਇਹ ਇਕੱਲੇ ਇਕੱਲੇ ਬੇੜੇ 'ਤੇ ਜਾਣੇ ਆ, ਬਾਰਾਂ ਇੱਕ ਵੱਜ ਜਾਣਾ, ਕੰਬਾਈਨ ਕਦੋਂ ਚੱਲਣੀ ਆ। ਉੱਧਰੋਂ ਸਾਡੀ ਜਿਹੜੀ ਆ ਫਸਲ ਜਿਹੜੀ ਆ ਪੱਕੀ ਆ, ਥੱਲੇ ਡਿੱਗੀ ਆ ਅਤੇ ਜਿਹੜੇ ਸੂਰ ਆ ਉਹਨਾਂ ਨੂੰ ਦਵਾ ਦਵ ਨਸ਼ਟ ਕਰ ਰਹੇ ਆ। ਅਤੇ ਜੇ ਅਸੀਂ ਬੇੜੇ 'ਤੇ ਲਿਆਉਂਦੇ ਹਾਂ, ਬੇੜਾ ਲੰਘ 'ਚ ਲੰਘਾਉਂਦਿਆਂ ਸਾਡੇ ਟਰੈਕਟਰਾਂ ਦਾ ਵੀ ਨੁਕਸਾਨ ਹੁੰਦਾ, ਨਾ ਸਾਨੂੰ ਟਾਈਮ ਨਾਲ ਸਾਡੇ ਕਰਾਸ ਹੁੰਦੀਆਂ ਸੜਕਾਂ ਪੈ ਇਹ ਟਰਾਲੀਆਂ ਕਰਾਸ ਹੁੰਦੀਆਂ, ਬੋਲੀ ਦਾ ਟਾਈਮ ਲੰਘ ਜਾਂਦਾ, ਸਾਨੂੰ ਬਹੁਤ ਦਿੱਕਤ ਆ ਰਹੀ ਆ। ਇਸ ਕਰਕੇ ਅਸੀਂ ਸਰਕਾਰ ਗਾੜੀ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਇਹ ਬ੍ਰਿਜ ਹੈ ਟਾਈਮ ਨਾਲ ਬੰਨੀ ਜੇ। ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਵੀ ਅੱਗੇ ਤਾਂ ਟਾਈਮ ਨਾਲ ਹੀ ਬੱਝ ਜਾਂਦਾ ਸੀ ਬ੍ਰਿਜ, ਅਸੀਂ ਆਪਣੀਆਂ ਫਸਲਾਂ ਲੈ ਆਉਂਦੇ ਹਾਂ। ਐਤਕਾਂ ਪਤਾ ਨਹੀਂ ਕੀ ਸਰਕਾਰ ਦੀਆਂ ਮਜਬੂਰੀਆਂ ਹੋ ਗਈਆਂ ਜਿਹੜੇ ਸਾਰੇ ਲੋਕਾਂ ਨੂੰ ਤੰਗ ਕਰ ਰਹੇ ਆ। ਆਹ ਬੀਬੀਆਂ ਆ ਵਿਚਾਰੀਆਂ, ਰੋਟੀਆਂ ਉਹਨਾਂ ਹੱਥਾਂ 'ਚ ਬੱਧੀਆਂ ਆ, ਰੋਟੀ ਵੀ ਨਹੀਂ ਖਾਧੀ ਉਹਨਾਂ, ਜਾ ਕੇ ਉੱਥੇ ਪਾਰ ਨਲਕਿਆਂ 'ਤੇ ਬਹਿ ਕੇ ਰੋਟੀ ਖਾਣੀ ਆ, ਬੇਟੈਮੀ ਰੋਟੀ ਖਾਧੀ ਜਾਣੀ ਆ। ਇੱਥੋਂ ਵੱਧ ਕੇ ਬਹੁਤ ਹੱਦੋਂ ਵੱਧ ਮਜਬੂਰੀਆਂ ਸਾਡੀਆਂ ਜਿਹੜੀਆਂ ਸਾਨੂੰ ਇਸ ਪੁਲ ਦੇ ਕਰਕੇ ਆ ਰਹੀਆਂ। ਅਤੇ ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਸਾਡਾ ਬ੍ਰਿਜ ਆ ਇਹਨੂੰ ਟਾਈਮ ਨਾਲ ਬਣਾਓ ਅਤੇ ਅਸੀਂ ਕਿਤੇ ਆਪਣਾ ਜਿਹੜਾ ਫਸਲ ਆ ਟਾਈਮ ਨਾਲ ਸਾਂਭ ਸਕੀਏ, ਸਾਰੇ ਲੋਕ ਟਾਈਮ ਨਾਲ ਆਪੋ ਆਪਣੇ ਕੰਮਾਂ 'ਤੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਹਾਦਸੇ ਹੁਣ ਰੁਕਣ ਦਾ ਨਾਮ ਨਹੀਂ ਲੈ ਰਹੇ। ਆਏ ਦਿਨ ਹੀ ਕਿਸੇ ਨਾ ਕਿਸੇ ਹਾਦਸੇ ਦੀ ਖਬਰ ਸੁਣਨ ਨੂੰ ਮਿਲ ਰਹੀ ਹੈ ਤੇ ਦੇਰ ਰਾਤ ਨੰਗਲ ਮੁੱਖ ਮਾਰਗ ਤੇ ਚੁੰਗੀ ਦੇ ਨੇੜੇ ਗਲਤ ਸਾਈਡ ਤੋਂ ਆ ਰਹੇ ਤਿੰਨ ਬਾਈਕ ਸਵਾਰ ਸਾਹਮਣੇ ਤੋਂ ਆ ਰਹੀ ਨੈਨੋ ਕਾਰ ਦੇ ਨਾਲ ਟਕਰਾ ਗਏ ਨੇ, ਜਿਸ ਤੋਂ ਬਾਅਦ ਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਗੰਭੀਰ ਹਾਲਤ ਨੂੰ ਵੇਖਦਿਆਂ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਉੱਥੇ ਦੱਸ ਦਈਏ ਕਿ ਜਿਹੜੇ ਦੋ ਹੋਰ ਨੌਜਵਾਨ ਬਾਈਕ ਤੇ ਸਵਾਰ ਸਨ, ਉਹਨਾਂ ਨੂੰ ਤਾਂ ਮਾਮੂਲੀ ਸੱਟਾਂ ਲੱਗੀਆਂ ਨੇ, ਪਰ ਇੱਕ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ। ਉੱਥੇ ਦੱਸ ਦਈਏ ਕਿ ਮੋਟਰਸਾਈਕਲ ਸਵਾਰਾਂ ਨੇ ਮੁੱਖ ਮਾਰਗ ਤੇ ਗਲਤ ਸਾਈਡ ਤੇ ਜਾ ਕੇ ਗੱਡੀ ਨੂੰ ਟੱਕਰ ਮਾਰੀ ਹੈ ਤੇ ਦੱਸਿਆ ਵੀ ਜਾ ਰਿਹਾ ਕਿ ਮੁੱਖ ਸੜਕ ਦੇ ਕਿਨਾਰੇ ਕਰੋੜਾਂ ਦੀ ਲਾਗਤ ਦੇ ਨਾਲ ਲਗਾਈ ਗਈ ਨਗਰ ਨਿਗਮ ਦੀਆਂ ਲਾਈਟਾਂ ਵੀ ਲੰਬੇ ਸਮੇਂ ਤੋਂ ਬੰਦ ਪਈਆਂ ਨੇ, ਜਿਸ ਨਾਲ ਕਿ ਹਾਦਸੇ ਹੋ ਰਹੇ ਨੇ ਤੇ ਜੇਕਰ ਸੜਕ ਤੇ ਲਾਈਟਾਂ ਹੁੰਦੀਆਂ ਤਾਂ ਸ਼ਾਇਦ ਇਹ ਹਾਦਸੇ ਨਹੀਂ ਵਾਪਰਦੇ। ਤੇ ਉੱਥੇ ਹੀ ਦੱਸ ਦਈਏ ਕਿ ਲੋਕਾਂ ਦਾ ਕਹਿਣਾ ਹੈ ਕਿ ਵਾਰ-ਵਾਰ ਨਗਰ ਕੌਂਸਲ ਨੂੰ ਵੀ ਇਸ ਸੰਬੰਧੀ ਦੱਸਿਆ ਗਿਆ, ਲਾਈਟਾਂ ਠੀਕ ਕਰਵਾਉਣ ਦੇ ਲਈ ਕਿਹਾ ਗਿਆ, ਪਰ ਅਜੇ ਤੱਕ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਨਾਬਾਲਗ ਟ੍ਰਿਪਲ ਰਾਈਡ ਕਰਦੇ ਨੇ, ਜਿਸ ਨਾਲ ਕਿ ਅਜਿਹੇ ਹਾਦਸੇ ਵਾਪਰ ਰਹੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਵੀ ਅਪੀਲ ਕੀਤੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੇ ਖਿਲਾਫ ਸਖਤੀ ਕੀਤੀ ਜਾਵੇ ਤੇ ਉੱਧਰ ਹੀ ਨਗਰ ਨਿਗਮ ਨੂੰ ਵੀ ਅਪੀਲ ਕੀਤੀ ਹੈ ਕਿ ਇੱਥੇ ਤੁਰੰਤ ਹੀ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ।
ਨਮਸਕਾਰ ਜੀ, ਇਹ ਧੰਨਵਾਦ ਜੀ ਪ੍ਰਸੋਤਮ ਜੀ। ਪਹਿਲਾਂ ਇਹ ਨ- ਇਹ ਨੰਗਲ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ। ਭਾਈ ਸਾਹਿਬ ਆ ਰਹੇ ਤੇ ਨੰਗਲ ਤੋਂ ਆਪਣੇ ਪਿੰਡ ਜਾ ਰਹੇ ਆ ਜੋੜੀ, ਤਿੰਨ ਮੁੰਡੇ ਮੋਟਰਸਾਈਕਲ ਪਰ ਆਏ, ਰੋਂਗ ਸਾਈਡ ਆਈ, ਇਹਨਾਂ ਦੀ ਮੋਟਰ ਗੱਡੀ 'ਚ ਮੋਟਰਸਾਈਕਲ ਮਾਰਤਾ। ਮੁੰਡੇ ਇੱਕ ਮੁੰਡਾ ਸੀਰੀਅਸ ਹੈ, ਘਾਇਲ ਹੈ, ਮੈਂ ਲੱਤ ਜੋ ਮੈਨੂੰ ਲੱਗਦਾ ਫ੍ਰੈਕਚਰ ਕੁਛ ਹੋ ਗਿਆ। ਬਾਕੀ ਇਹ ਭਾਈ ਸਾਹਿਬ ਠੀਕ ਹੈ, ਵੈਸੇ ਨਾ ਗੱਡੀ ਦਾ ਨੁਕਸਾਨ ਹੋਇਆ।
ਸਰ, ਇਹ ਹਾਦਸਾ ਕਿਉਂ ਹੋਇਆ? ਲਾਈਟਾਂ ਬੰਦ ਆ, ਉੱਪਰ ਕੀ ਕਹਿਣਾ ਚਾਹੋਗੇ?
ਹਨੇਰਾ ਹਨੇਰਾ ਵੀ ਕਹਿ ਲਓ ਜੀ, ਹਨੇਰਾ ਵੀ, ਲਾਈਟਾਂ ਬੰਦ ਹੈ ਜੀ। ਲਾਈਟਾਂ ਨੂੰ ਤਾਂ ਕਾਫੀ ਹੋ ਗਿਆ। ਸਾਡੀ ਮੇਰੀ ਮਿਸਿਸ ਨੇ ਦਸ ਵਾਰ ਕਹਿ ਦਿੱਤਾ ਵੀ ਲਾਈਟਾਂ ਠੀਕ ਕਰ ਦਿਓ, ਹੁਣ ਲਾਈਟਾਂ ਨਾ ਠੀਕ ਹੋਣ ਕਰਕੇ ਵੀ। ਇੱਕ
ਸਰ, ਮਿਸੇਜ਼ ਤੁਹਾਡੀ ਕਾਂਗਰਸ ਦੀ ਹੈ, ਕਾਂਗਰਸ ਦੀ ਕੌਂਸਲ ਹੈ, ਫਿਰ ਕੀ ਦਿੱਕਤ ਹੈ?
ਸਰ, ਅਫਸਰ ਹਾਵੀ ਹੈ।
ਲਾਈਟਾਂ ਕਿਉਂ ਨਹੀਂ ਠੀਕ ਹੋ ਰਹੀਆਂ?
ਅਫਸਰ ਹੈ ਵੀ ਸਰ, ਅਫਸਰ ਫੋਨ ਨਹੀਂ ਚੱਕਦੇ। ਤੁਸੀਂ ਅਹ, ਇੱਕ ਦੋ ਅਫਸਰ ਸਾਡੇ, ਬਾਕੀ ਫੋਨ ਨਹੀਂ ਚੱਕਦੇ ਕੋਈ ਵੀ।
ਇਹ ਸਾਰਾ ਜਿਹੜਾ ਐਕਸੀਡੈਂਟ ਹੋਇਆ, ਕੀ ਕੀ ਕਹਿਣਾ ਚਾਹੋਗੇ?
ਸਰ, ਇਹ ਐਕਸੀਡੈਂਟ ਦੇਖੋ, ਇੱਕ ਤਾਂ ਪਹਿਲਾਂ ਇੱਕ ਰੋਂਗ ਸਾਈਡ, ਦੂਸਰਾ ਲਾਈਟ ਨਾ ਹੋਣ ਕਰਕੇ ਵੀ ਬੜਾ ਹੋਇਆ। ਜੇ ਲਾਈਟ ਹੁੰਦੀ, ਸ਼ਾਇਦ ਥੋੜ੍ਹਾ ਬਹੁਤ ਬਚਾਅ ਹੋ ਜਾਂਦਾ। ਬਾਕੀ ਜਿਹੜੇ ਬੱਚੇ ਨਾਬਾਲਗ, ਮੈਂ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਬੱਚੇ ਨਾਬਾਲਗ ਫੁੱਲ ਸਪੀਡ ਨਾਲ ਚੱਲਦੇ ਆ, ਉਹਨਾਂ 'ਤੇ ਥੋੜ੍ਹਾ ਐਕਸ਼ਨ ਲਿੱਤਾ ਜਾਵੇ। ਭਾਵੇਂ ਇੱਕ ਚੇਤਾਵਨੀ ਛੱਡ ਦਿੱਤੇ ਜਾਣ, ਉਹਨਾਂ ਘਰ ਦੇ ਬੁਲਾ ਕੇ ਛੱਡ ਦੇਣ, ਚਲਾਨ ਨਾ ਕੱਟੋ, ਪਰ ਘਰ ਦੇ ਬੁਲਾ ਕੇ ਛੱਡ ਦਿੱਤਾ ਜਾਣ ਤਾਂ ਕਿ ਅਗਲੇ ਘਰ ਦੇ ਨੂੰ ਪਤਾ ਲੱਗੇ ਕਿ
ਪੂਰਾ ਨਾਮ ਕੀ ਹੈ?
ਡਾਕਟਰ ਦਿਨੇਸ਼।
ਡਾਕਟਰ ਦਿਨੇਸ਼, ਇੱਕ ਐਕਸੀਡੈਂਟ ਹੋਇਆ ਸੀ ਉਹਨਾਂ ਪਿੱਛੇ ਸਾਰੀ ਡਿਟੇਲ ਕੀ ਹੈ ਸਰ?
ਹਾਂਜੀ, ਅ, ਤਿੰਨ ਬੱਚੇ ਆਏ ਸੀਗੇ ਤੇ ਇੱਥੇ ਚੁੰਗੀ ਕੋਲੇ ਐਕਸੀਡੈਂਟ ਹੋਇਆ ਉਹਨਾਂ ਦਾ, ਤੇ ਇੱਕ ਬੱਚੇ ਦੇ ਜ਼ਿਆਦਾ ਸੀਰੀਅਸ ਸੀਗਾ, ਦੋ ਉਹਦੇ ਮਤਲਬ ਲੱ- ਲੱਤ ਤੇ ਫ੍ਰੈਕਚਰ ਲੱਗ ਰਿਹਾ ਜਿਹੜਾ ਸਾਨੂੰ ਲੱਗ ਰਿਹਾ, ਉਹ ਆਪਾਂ ਫਿਕਸ ਕਰਕੇ ਹੁਣ ਅੱਗੇ ਰੈਫਰ ਕੀਤਾ ਹੈ ਐਕਸਰੇ ਜਾਂ ਫਰਦਰ ਜੋ ਵੀ ਉਹਦੇ ਮੈਨੇਜਮੈਂਟ ਲਈ। ਹੋਪਫੁਲ ਮੈਨੂੰ ਲੱਗ ਰਿਹਾ ਕਿ ਆਪਰੇਸ਼ਨ ਦੀ ਨੌਬਤ ਆਏਗੀ, ਉਹਦੇ ਜ਼ਿਆਦਾ ਹੈ, ਉਹਦੇ ਸੱਟ ਲੱਗੀ ਹੋਈ। ਬਾਕੀ ਦੋ ਬੱਚੇ ਜਿਹੜੇ ਸੀਗੇ ਉਹ ਨੋਰਮਲੀ ਸੀਗੇ, ਉਹ ਤਾਂ ਆਪਾਂ ਮਾਈਨਰ ਜਿਹੜਾ ਟ੍ਰੀਟਮੈਂਟ ਦੇ ਕੇ ਉਹਨਾਂ ਨੂੰ ਭੇਜ ਦਿੱਤਾ ਗਿਆ ਘਰੇ, ਤੇ ਜਿਹੜਾ ਦੂਜਾ ਬੱਚਾ ਆਇਆ ਸੀਗਾ, ਮੋਹਿਤ ਹੈ ਨਾਮ ਉਹਦਾ, ਜਿਹੜਾ ਜ਼ਿਆਦਾ ਸਿੱਕ ਹੈ, ਉਹਨੂੰ ਆਪਾਂ ਰੈਫਰ ਕੀਤਾ ਬੱਤੀ।
ਮੌਕੇ ਤੇ ਪਹੁੰਚੇ ਹੋ?
ਤੇ ਸਾਨੂੰ ਤਾਂ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਭਾਜੀ, ਤੇ ਪਤਾ ਲੱਗਿਆ ਤਾਂ ਐਕਸੀਡੈਂਟ ਹੋ ਗਿਆ। ਮੁੰਡੇ ਵੀ ਛੋਟੀ ਉਮਰ ਦੇ ਸੀਗੇ ਤੇ ਰੋਂਗ ਸਾਈਡ ਤੇ ਆ ਰਹੇ ਸੀਗੇ ਮੇਰੇ ਖਿਆਲ, ਉਹ ਵਿੱਚ ਵੱਜੇ ਆ। ਉਹ ਤਾਂ ਇੱਕ ਸੌ ਅੱਠ ਤੇ ਲੈ ਗਏ ਉਹਨਾਂ ਨੂੰ ਹਸਪੀਟਲ। ਤੇ ਆਪਾਂ ਲਾਈਟਾਂ ਹੈ ਨਹੀਂ, ਲਾਈਟ ਦੀ ਸਭ ਪ੍ਰੋਬਲਮ ਹੈਗੀ ਹੈ, ਪਰ ਬੱਚੇ ਉਹ ਹੈ ਹੀ ਰੋਂਗ ਸਾਈਡ ਸੀਗੇ।
ਇੱਥੇ ਹਨੇਰਾ ਹੈ, ਲਾਈਟਾਂ ਹੈ, ਕਿਆ ਕਰ
ਤੇ ਹੁਣ ਆਪਾਂ ਜਾ ਰਹੇ ਹਾਂ, ਅਸੀਂ ਜਾ ਰਹੇ ਹਸਪੀਟਲ, ਦੇਖਦੇ ਹਾਂ।
ਤੁਹਾਡੇ ਵੱਲੋਂ ਕਿਆ ਕਾਰਵਾਈ ਕੀਤੀ ਗਈ?
ਹੁਣ ਕਹਿੰਦੇ ਬੱਤੇ ਟੁੱਟ ਗਈਆਂ ਤੇ ਦੇਖਦੇ ਹਾਂ। ਬਸ ਨੰਗਲ ਥਾਣੇ ਆਈ ਉਹਨੂੰ ਕਹਿ ਦਿੱਤਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਮਾਹੌਲ ਪੂਰੀ ਤਰੀਕੇ ਦੇ ਨਾਲ ਭਖ ਚੁੱਕਿਆ ਹੈ। ਕਈ ਪਿੰਡਾਂ ਦੇ ਵਿੱਚ ਜਿੱਥੇ ਚਾਹਵਾਨ ਵਿਅਕਤੀ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ, ਤਾਂ ਉੱਧਰ ਹੀ ਸੂਬੇ ਦੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣਨ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਸੂਬੇ ਦੇ ਸਮੂਹ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਗਈ ਸੀ ਕਿ ਪਿੰਡ ਦੇ ਵਿੱਚ ਪਾਰਟੀਬਾਜ਼ੀ ਤੇ ਗੁੱਟਬਾਜ਼ੀ ਨੂੰ ਛੱਡ ਕੇ ਸਰਪੰਚ ਚੁਣੇ ਜਾਣ, ਤਾਂ ਜੋ ਪਿੰਡਾਂ ਦਾ ਸਰਬਪੱਖੀ ਵਿਕਾਸ ਹੋ ਸਕੇ। ਇਸ ਦੀ ਤਾਜ਼ਾ ਉਦਾਹਰਣ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡ ਬਹਿਲੂ ਦੇ ਵਿੱਚ ਵੇਖਣ ਨੂੰ ਮਿਲੀ ਹੈ। ਪਿੰਡ ਬਹਿਲੂ ਦੇ ਵਸਨੀਕਾਂ ਵੱਲੋਂ ਬੜੇ ਹੀ ਸ਼ਾਂਤੀਮਈ ਮਾਹੌਲ ਦੇ ਵਿੱਚ ਪਿੰਡ ਦੇ ਵਿੱਚ ਇਕੱਠ ਕਰਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਗਿਆ ਤੇ ਪਿੰਡ ਵਾਸੀਆਂ ਦੇ ਵੱਲੋਂ ਮਨਿੰਦਰਜੀਤ ਕੌਰ ਨੂੰ ਸਰਪੰਚ, ਸਵਰਨੀ ਦੇਵੀ ਤੇ ਸੁਖਵਿੰਦਰ ਸਿੰਘ, ਹਰਭਜਨ ਸਿੰਘ, ਪਰਮਿੰਦਰ ਕੌਰ ਤੇ ਬਲਵਿੰਦਰ ਕੌਰ ਨੂੰ ਸਰਬਸੰਮਤੀ ਦੇ ਨਾਲ ਪੰਚ ਚੁਣਿਆ ਗਿਆ। ਨਵੇਂ ਬਣੇ ਸਰਪੰਚ ਮਨਿੰਦਰਜੀਤ ਕੌਰ ਨੇ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ। ਜ਼ਿਕਰਯੋਗ ਹੈ ਕਿ ਮਨਿੰਦਰਜੀਤ ਕੌਰ ਆਮ ਆਦਮੀ ਪਾਰਟੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਨੌਜਵਾਨ ਆਗੂ ਜਗਜੀਤ ਸਿੰਘ ਬਹਿਲੂ ਦੀ ਧਰਮ ਪਤਨੀ ਨੇ। ਗੌਰਤਲਬ ਹੈ ਕਿ ਚੋਣਾਂ ਤੋਂ ਪਹਿਲਾਂ ਸੀਐਮ ਮਾਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਤੇ ਕਿਹਾ ਗਿਆ ਸੀ ਕਿ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਜਾਵੇਗਾ, ਉਹਨਾਂ ਪਿੰਡਾਂ ਨੂੰ ਵਿਸ਼ੇਸ਼ ਤੌਰ ਤੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇਗੀ ਤੇ ਸਰਕਾਰ ਦੇ ਵੱਲੋਂ ਹੋਰ ਵੀ ਕਈ ਬੁਨਿਆਦੀ ਸਹੂਲਤਾਂ ਪਹਿਲ ਦੇ ਆਧਾਰ ਤੇ ਦਿੱਤੀਆਂ ਜਾਣਗੀਆਂ।